ਇੱਕ ਪਾਸੇ ਜਿੱਥੇ ਪਠਾਨਕੋਟ ਦੇ ਵਿੱਚ ਦਿਨ ਦਿਹਾੜੇ ਸਨੈਚਰਸ ਨੇ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਉੱਥੇ ਹੀ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ ਕਾਰਵਾਈ ਨੂੰ ਅੰਜਾਮ ਨਾ ਦੇਣ 'ਚ। ਦੱਸ ਦਈਏ, ਵਾਰਦਾਤ ਜਿਹੜੀ ਹੈ ਪਠਾਨਕੋਟ ਦੇ ਡਲਹੋਜ਼ੀ ਰੋਡ ਗੈਲੈਕਸੀ ਹਸਪੀਟਲ ਦੇ ਸਾਹਮਣੇ ਜਿਹੜੀ ਹੈ ਵਾਪਰੀ ਹੈ। ਦੁਪਹਿਰ ਦੇ ਦੋ ਵਜੇ ਦੋ ਯੁਵਕ ਜਿਹੜੇ ਨੇ, ਦੋ ਨੌਜਵਾਨ ਜਿਹੜੇ ਨੇ, ਉਹ ਮੋਟਰਸਾਈਕਲ ਤੇ ਆਉਂਦੇ ਨੇ, ਅਪਾਚੇ ਮੋਟਰਸਾਈਕਲ ਤੇ ਆਉਂਦੇ ਨੇ ਤੇ ਪਵਨ ਕੁਮਾਰ ਪੰਮੇ ਦੇ ਗਲ 'ਚ ਪਈ ਸਾਢੇ ਚਾਰ ਤੋਲੇ ਤੋਂ ਵੱਧ ਦੀ ਸੋਨੇ ਦੀ ਚੈਨ ਨੂੰ ਚੁਰਾ ਕੇ, ਖੋਹ ਕੇ ਜਿਹੜੇ ਨੇ ਉਹ ਭੱਜ ਜਾਂਦੇ ਨੇ। ਤੇ ਇਸ ਮੌਕੇ ਤੇ ਅ, ਪਵਨ ਕੁਮਾਰ ਪੰਮਾ ਜੋ ਕਿ ਪੀੜਿਤ ਨੇ, ਉਹਨਾਂ ਨੇ ਦੱਸਿਆ ਹੈ ਕਿ ਪੁਲਿਸ ਤੇ ਪੁਲਿਸ ਨੂੰ ਵੀ ਸੂਚਨਾ ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜੀ ਹੈ ਅਣਗਹਿਲੀ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਟਾਲ ਮਟੋਲ ਕਰਦੇ ਹੋਏ ਕਾਰਵਾਈ 'ਚ ਕਿਤੇ ਨਾ ਕਿਤੇ ਢਿੱਲ ਜਿਹੜੀ ਹੈ ਉਹ ਵੇਖੀ ਗਈ ਹੈ, ਨਹੀਂ ਤਾਂ ਇਹ ਜਿਹੜੇ ਸਨੈਚਰਸ ਨੇ ਉਹਨਾਂ ਦਾ ਕਹਿਣਾ ਹੈ ਕਿ ਇਹ ਕਾਬੂ ਕੀਤੇ ਜਾ ਸਕਦੇ ਸੀ। ਤੇ ਉੱਥੇ ਹੀ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੈ ਤੇ ਇਹਨਾਂ ਤਮਾਮ ਗੱਲਾਂ ਤੋਂ ਬਾਅਦ, ਤਮਾਮ ਸਵਾਲਾਂ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜੀ ਹੈ ਉਹ ਕਾਰਵਾਈ ਕਰਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਸੀਸੀਟੀਵੀ ਫੁਟੇਜ ਜਿਹੜੇ ਨੇ ਉਹ ਖੰਗਾਲੇ ਜਾ ਰਹੇ ਨੇ ਤੇ ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ ਪੀੜਿਤ ਪਵਨ ਕੁਮਾਰ ਪੰਮੇ ਦੀ ਕਹਾਣੀ, ਕਿਸ ਤਰ੍ਹਾਂ ਦੇ ਨਾਲ ਚ- ਇਹ ਚੋਰਾਂ ਨੇ ਜਿਹੜਾ ਹੈ, ਇਹ ਸਨੈਚਰਸ ਨੇ ਜਿਹੜਾ ਹੈ ਇਸ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਮੇਰਾ ਨਾਮ ਪਵਨ ਕੁਮਾਰ ਪੰਮਾ ਹੈ। ਸਿੰਬਲ ਚੌਂਕ ਮੇਰੀ ਵਰਕਸ਼ਾਪ ਹੈ ਨਾਕੇ ਦੇ ਸਾਹਮਣੇ। ਮੈਂ ਬਾਜ਼ਾਰ ਗਏ ਦਾ ਸਮਾਨ ਲੈਣ ਗੱਡੀ ਦਾ ਤੇ ਬਾਜ਼ਾਰੋਂ ਆਏ ਕਰਦਾ, ਗਲੈਕਸੀ ਹਸਪੀਟਲ ਲਾਗੇ ਪਿੱਛੋਂ ਦੋ ਮੁੰਡੇ ਆਏ ਆ, ਉਹਨਾਂ ਮੇਰੇ ਗਲੇ ਤੇ ਹੱਥ ਮਾਰਿਆ, ਮੇਰੀ ਚੈਨ ਲੈ ਗਏ ਤੋੜ ਕੇ। ਠੀਕ ਹੈ ਜੀ, ਮੈਂ ਹੀ ਪਿੱਛੇ ਲਾਇਆ ਮੋਟਰਸਾਈਕਲ, ਪਰ ਉਹ ਨਹੀਂ ਲੱਭੇ ਮੁੰਡੇ ਤੇ ਇੱਕ ਸੌ ਬਾਰਾਂ ਨੰਬਰ ਤੇ ਮੈਂ ਫੋਨ ਕੀਤਾ ਹੈ ਪੁਲਿਸ ਨੂੰ। ਪੁਲਿਸ ਵਾਲੇ ਸਾਹਮਣੇ ਨਾਕੇ ਵਾਲੇ ਆਏ ਆ, ਉਹ ਆ ਕੇ ਦਸ ਪੰਦਰਾਂ ਮਿੰਟ ਮੇਰੇ ਲਾਗੇ ਖਲੋਤੇ, ਮੈਨੂੰ ਸਾਨੂੰ ਕਹਿੰਦੇ ਵੀ ਸਾਡਾ ਏਰੀਆ ਨਹੀਂ ਪੈਂਦਾ ਆ ਤੇ ਤੁਸੀਂ ਹੋਰ ਕਿਤੇ ਕੰਪਲੇਨ ਕਰੋ। ਉਸ ਤੋਂ ਬਾਅਦ ਮੈਂ ਦੋ ਨੰਬਰ ਥਾਣੇ ਫੋਨ ਆ ਗਿਆ, ਉਹ ਵੀ ਕਹਿੰਦੇ ਸਾਡਾ ਏਰੀਆ ਨਹੀਂ ਪੈਂਦਾ। ਪਰ ਮੈਂ ਚਾਹੁੰਦਾ ਵੀ ਮੈਨੂੰ ਦੱਸੋ ਕਿਹਦਾ ਏਰੀਆ ਪੈਂਦਾ ਹੈ। ਆਈ ਜਾ ਕੇ ਤੇ ਬੰਦਾ ਮਾਰ ਕੇ ਸੁੱਟ, ਪੁਲਿਸ ਕੋਈ ਕੰਮ ਹੀ ਨਹੀਂ ਕਰੇਗੀ। ਭਾਈ, ਮੇਰੀ ਚੈਨ ਸਾਢੇ ਚਾਰ ਤੋਲੇ ਦੇ ਉੱਪਰ ਹੈ।
ਕਾਹਦੇ ਤੇ ਆ ਗਏ ਮੁੰਡੇ?
ਹਾਂਜੀ, ਮੋਟਰਸਾਈਕਲ ਤੇ, ਅਪਾਚੀ ਮੋਟਰਸਾਈਕਲ ਹੈ, ਦੋ ਮੁੰਡੇ ਆ।
ਕੋਈ ਨੰਬਰ ਨੰਬਰ?
ਨੰਬਰ ਨਹੀਂ ਹੈਗਾ ਉਹਨਾਂ ਦਾ ਮੋਟਰਸਾਈਕਲ ਦਾ।
ਕੋਈ ਫੁਟੇਜ ਫੁਟੇਜ?
ਫੋਟੋ ਹੈ, ਕੈਮਰੇ ਵਿੱਚ ਆਈ ਦੀ ਆ ਫੋਟੋ, ਪੁਲਿਸ ਨੂੰ ਦੇ ਦਿੱਤੀ ਆਈ ਫੋਟੋ।
ਪੁਲਿਸ ਨੂੰ ਦਿੱਤੀ ਹੈ? ਕਿਹੜੇ ਥਾਣੇ ਕੰਪਲੇਂਟ ਦਿੱਤੀ ਹੈ ਹੁਣ ਤੁਸੀਂ? ਨੰਬਰ?
ਭਾਜੀ, ਹੁਣ ਮੈਨੂੰ ਵੀ ਨਹੀਂ ਪਤਾ ਲੱਗੇਗਾ ਤਾਂ ਕਿਹੜੇ ਥਾਣੇ ਦਾ ਵਾਂ। ਮੈਂ ਇੱਕ ਸੌ ਬਾਰਾਂ ਨੰਬਰ ਤੇ ਮੈਂ ਕੰਪਲੇਨ ਕੀਤੀ ਹੈ ਤੇ ਪੁਲਿਸ ਵਾਲਿਆਂ ਦੇ ਮੈਨੂੰ ਫੋਨ ਆਏ ਆ ਸਿਰਫ, ਠੀਕ ਹੈ। ਉਸ ਤੋਂ ਬਾਅਦ ਦੋ ਨੰਬਰ ਥਾਣੇ ਬਲਵੀਰ ਭਾਈ ਆਏ ਆ, ਉਹਨਾਂ ਨੇ ਮੇਰੇ ਬਿਆਨ ਲਿਖੇ ਆ। ਉਸ ਤੋਂ ਪਹਿਲਾਂ ਕੋਈ ਨਹੀਂ ਵੜਿਆ, ਯਾਨੀ ਕਿ ਦੋ ਘੰਟੇ ਬਾਅਦ ਪੁਲਿਸ ਆਈ ਹੈ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਦੋ ਵਜੇ ਦੀ, ਸਾਢੇ ਚਾਰ ਵਜੇ ਆ ਤੇ ਹੁਣ ਪੁਲਿਸ ਆਈ ਆ। ਉਹ ਵੀ ਬਲਵੀਰ ਭਾਈ ਨੂੰ ਫੋਨ ਗਿਆ ਤੇ ਉਹ ਆਏ ਆ, ਉਹਨਾਂ ਨੇ ਮੇਰੇ ਬਿਆਨ ਲਿਖੇ ਆ। ਕੱਲ ਉਧਰੋਂ ਹੀ ਫੋਨ ਆਇਆ ਕਰਦੇ ਸੀ ਵੀ ਮੇਰਾ ਸਾਡਾ ਏਰੀਆ ਨਹੀਂ ਪੈਂਦਾ।
ਕੀ ਚਾਹੁੰਦੇ ਕੀ ਹੋ?
ਮੈਂ ਬਸ ਇਹੀ ਚਾਹੁੰਦਾ ਵੀ ਮੇਰੇ ਨਾਲ ਇਨਸਾਫ ਕੀਤਾ ਜਾਏ, ਮੇਰੀ ਪੁਲਿਸ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਏ।
ਚੈਨ ਲੱਭ ਜਿਹੜੇ ਮੁੰਡਿਆਂ ਨੇ ਚੈਨ ਖੋਹੀ ਉਹ ਸੀਸੀਟੀਵੀ ਫੁਟੇਜ 'ਚ ਆਏ?
ਚੈਨ ਲੱਭ ਕੇ। ਹਾਂ, ਕੈਮਰੇ ਤੇ ਆਏ ਦੇ ਭਾਈ, ਸਾਹਮਣੇ ਕੈਮਰੇ ਲੱਗੇ ਦੇ ਆ, ਆਈ ਦੀ ਫੋਟੋ ਆਈ ਦੀ ਆ।
ਹਾਂਜੀ ਭਾਜੀ, ਮੈਂ ਸੁਰਿੰਦਰ ਮਨਹਾਸ, ਸਿੰਬਲ ਚੌਂਕ ਵਾ- ਵਾਰਡ ਪ੍ਰਧਾਨ।
ਐਦਾਂ ਹੈਗਾ ਕਿ ਇੱਕ ਵਾਰਦਾਤ ਤੋਂ ਅੱਜ ਹੋਈ ਹੈ ਜਿਹੜੀ ਪੰਮਾ ਮਿਸਤਰੀ ਜੀ ਦੇ ਨਾਲ ਹੋਈ ਨੇ। ਇਹਦੇ ਵਿੱਚ ਐਦਾਂ ਹੈਗਾ ਕਿ ਸਿੰਬਲ ਚੌਂਕ ਦੇ ਵਿੱਚ ਆਮ ਵਾਰਦਾਤਾਂ ਹੁੰਦੀਆਂ ਰਹਿੰਦੀਆਂ। ਅੱਜ ਪੰਮਾ ਜੀ ਨੇ ਵਾਰਦਾਤ ਹੋਣ ਤੇ ਕੰਪਲੇਂਟ ਕੀਤੀ ਹੈ। ਕਈ ਬੰਦੇ ਐਦਾਂ ਦੇ ਵੀ ਹੈਗੇ ਨੇ ਜਿਹੜੇ ਕੰਪਲੇਂਟ ਨਹੀਂ ਕਰਦੇ, ਪੁਲਿਸ ਨੂੰ ਨਹੀਂ ਜਾਂਦੇ, ਪ੍ਰੈਸ ਦੇ ਅੱਗੇ ਨਹੀਂ ਆਉਂਦੇ ਹੈਗੇ। ਡੇਲੀ ਦੀਆਂ ਸਿੰਬਲ ਚੌਂਕ ਮਮੂਨ ਏਰੀਏ ਦੇ ਵਿੱਚ ਕਈ ਵਾਰਦਾਤਾਂ ਹੋ ਰਹੀਆਂ, ਜਿਹਦੇ ਵਿੱਚ ਪ੍ਰਸ਼ਾਸਨ ਜਿਹੜਾ ਹੈਗਾ ਬੇਸਫਲ ਔਰ ਕਮਜ਼ੋਰ ਦਿਖਾਈ ਦੇ ਰਿਹਾ, ਜਿਹਦੇ ਵਿੱਚ ਕਿ ਅੱਜ ਇੱਕ ਚੋਰੀ ਹੋਰ ਮਮੂਨ ਦੇ ਵਿੱਚ ਹੋਈ ਆ। ਨਾ ਇਹ ਕਿਸੇ ਦੇ ਨਕੇਲ ਕੱਸਦੇ ਆ, ਪ੍ਰਸ਼ਾਸਨ ਸੋਇਆ ਹੋਇਆ ਆ, ਨਾ ਹੀ ਇਹ ਕੰਮ ਕਰ ਰਿਹਾ, ਨਾ ਹੀ ਇਹਦੇ ਵਿੱਚ ਇਹ ਆਪਣੀ ਜ਼ਰੂਰਤ ਸਮਝਦਾ। ਇਹਦੇ ਅੱਗੇ ਬੇਨਤੀ ਹੈ ਕਿ ਐਸਐਸਪੀ ਸਾਹਿਬ ਨਾਲ ਤੋਂ ਬੇਨਤੀ ਹੈਗੀ ਹੈ ਕਿ ਸਰ, ਇਹ ਚੀਜ਼ਾਂ ਨੂੰ ਨਜ਼ਰ ਅੰਦਾਜ਼ ਨਾ ਕੀਤਾ ਜਾਏ। ਘਰਾਂ ਘਰਾਂ ਵਿੱਚ ਚੋਰੀਆਂ ਹੋ ਰਹੀਆਂ, ਸਾਡਾ ਸਮਾਜ ਦਾ ਪੁਲਿਸ ਦੇ ਉੱਤੇ ਵਿਸ਼ਵਾਸ ਉੱਡਦਾ ਜਾ ਰਿਹਾ ਦਿਨੋਂ ਦਿਨ। ਕਿਰਪਾ ਕਰਕੇ ਇਹਦੇ ਵਿੱਚ ਧਿਆਨ ਦਿੱਤਾ ਜਾਏ।